ਮਸਲਾ ਚੱਲ ਪਿਆ ਜੰਗਲ ਦੇ ਵਿੱਚ ਵੋਟਾਂ ਦਾ। ਇੱਕ ਪਾਸੇ ਸ਼ੇਰ ਖੜ ਗਿਆ, ਇੱਕ ਪਾਸੇ ਬਾਂਦਰ ਖੜ ਗਿਆ। ਕਹਿੰਦਾ ਮੈਨੂੰ ਵੋਟਾਂ ਪਾਓ। ਉਹ ਕਹਿੰਦਾ ਅੱਗੇ ਤੇ ਸ਼ੇਰ ਨੂੰ ਰਾਜਾ ਬਣਾਉਂਦੇ ਹੀ ਆਏ ਹੋ, ਐਤਕੀ ਬਾਂਦਰ ਕਹਿੰਦਾ ਮੈਨੂੰ ਤੁਸੀਂ ਬਣਾਓ। ਉਹ ਕਹਿੰਦੇ ਵੀ ਚਲੋ ਵੇਖੀ ਜਾਏਗੀ। ਉਹਨਾਂ ਨੇ ਬਾਂਦਰ ਨੂੰ ਜਿਤਾਤਾ, ਉਹ ਜਿੱਤ ਗਿਆ। ਅਗਲੇ ਦਿਨ ਸ਼ੇਰ ਨੇ ਕੀ ਕੀਤਾ, ਇੱਕ ਬੱਕਰੀ ਦਾ ਛੋਟਾ ਜਿਹਾ ਮੇਮਣਾ ਚੱਕ ਕੇ ਲੈ ਗਿਆ ਤੇ ਬੱਕਰੀ ਗਈ ਬਾਂਦਰ ਕੋਲ, ਕਹਿੰਦੀ ਬਚਾ ਹੁਣ ਤੂੰ, ਤੈਨੂੰ ਅਸੀਂ ਬਣਾਇਆ ਹੈ ਨਾ। ਕਹਿੰਦਾ ਠਹਿਰ ਜਾ ਬੀਬੀ, ਹੁਣੇ ਹੀ ਜਾਨਾ। ਉਹ ਗਿਆ, ਕਦੇ ਉਹ ਟਾਹਣੀ ਤੇ ਛਾਲ, ਕਦੇ ਉਹ ਟਾਹਣੀ ਤੇ ਛਾਲ, ਕਦੇ ਉਹ ਟਾਹਣੀ ਤੇ ਛਾਲ, ਕਦੇ ਉਹ ਟਾਹਣੀ ਤੇ ਛਾਲਾਂ ਹੀ ਮਾਰੀ ਜਾਏ, ਨੇੜੇ ਜਾਏ ਨਾ, ਸ਼ੇਰ ਦੇ ਨੇੜੇ ਜਾਏ ਨਾ। ਆ ਗਿਆ ਥੱਕ ਥੁੱਕ ਕੇ, ਕਹਿੰਦੇ ਵੀ ਤੂੰ ਨੇੜੇ ਤੇ ਗਿਆ ਹੀ ਨਹੀਂ। ਕਹਿੰਦਾ ਵੇਖ ਉਹ ਗੱਲ ਵੱਖ ਹੈ ਵੀ ਗੱਲ ਨਹੀਂ ਬਣੀ, ਪਰ ਮੇਰੀ ਭੱਜ ਦੌੜ ਵਿੱਚ ਤੇ ਕੋਈ ਫਰਕ ਨਹੀਂ। ਮਾਫ ਕਰਨਾ, ਸਾਡੀਆਂ ਭੱਜ ਨੱਠਾਂ ਇਹੋ ਜਿਹੀਆਂ ਕਈ।